ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਆਪਣੇ ਏਰੀਏ 'ਚ ਹੀ ਆ, ਪਿੰਡ ਸ਼ਾਜਲਾ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਇੱਕ ਤਾਂ ਆਹ ਮੱਝ ਦਿਖਾਵਾਂਗੇ, ਹਾਈਟ ਇਹਦੀ ਹੈਗੀ ਆ ਦਰਮਿਆਨੀ, ਪਰ ਦੁੱਧ ਦਾ ਜਿਹੜਾ ਰਿਕਾਰਡ ਆ, ਦੁੱਧ ਦਾ ਰਿਕਾਰਡ ਇਹਦਾ ਬਹੁਤ ਚੰਗਾ। ਘਰੇਲੂ ਬਾਈ ਕੋਲ ਖੜੀ ਆ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ। ਤੇ ਇੱਕ ਪੰਜ ਮਹੀਨਿਆਂ ਤੋਂ ਪਲੱਸ ਗੱਭਣ ਆ ਵੱਛੀ ਦਿਖਾਵਾਂਗੇ, ਦੁੱਧ ਇਹ ਵੀ ਦਿੰਦੀ ਆ, ਫਿਲਹਾਲ ਚੰਗਾ ਦੁੱਧ ਦੇ ਰਹੀ ਹੈ ਇਹ ਵੀ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ। ਜਿਹੜਾ ਰੇਟ ਆ, ਰੇਟ ਦੋਵਾਂ ਦਾ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਇੱਕ ਬੇਨਤੀ ਸਟਾਰਟਿੰਗ 'ਚ ਹੀ ਆ ਵੀ ਜਿਹੜੇ ਇਹਨਾਂ ਦੇ ਰੇਟ ਹੋਣਗੇ, ਰੇਟ ਤਕਰੀਬਨ ਫਿਕਸ ਦੇ ਏੜ ਗੇੜ ਹੀ ਹੋਣਗੇ, ਉਹ 'ਚੋਂ ਥੋੜਾ ਬਹੁਤ ਹੀ ਫਰਕ ਹੋਊਗਾ। ਜੇ ਆਪਾਂ ਕੋਈ ਭਰਾ ਗੱਲ ਕਰ ਲਈ ਵੀ ਦਸ ਪੰਦਰਾਂ ਹਜ਼ਾਰ ਵਾਲਾ ਫਰਕ ਨਹੀਂ ਹੋਊਗਾ, ਉਹ ਗੱਲ ਮੈਂ ਬਾਈ ਨਾਲ ਪਹਿਲਾਂ ਹੀ ਕਰ ਲਈ ਵੀ ਰੇਟ ਨੇ ਜਿਹੜੇ ਰੇਟ ਫਿਕਸ ਜੇ ਰੱਖਣੇ ਨੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਪੁਰਾਣਾ ਜਾਣਕਾਰ ਆ ਆਪਣਾ, ਤੇ ਦੋਨੇ ਪਸ਼ੂ ਤੋਰ ਕੇ ਦਿਖਾ ਦਾਂਗੇ, ਦੋਵਾਂ ਦਾ ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਬਾਈ, ਆ ਨਾਮ ਤੇ ਐਡਰੈਸ ਦੱਸ ਦੇ ਬਾਈ।
ਨਾਮ ਬਾਈ ਹਾਕਮ ਸਿੰਘ, ਪਿੰਡ ਸ਼ਾਜਲਾ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਆਪਣਾ।
ਆ ਨਾਮ ਬਾਈ ਦਾ ਹਾਕਮ ਸਿੰਘ ਆ। ਮੇਰਾ ਖਿਆਲ ਆ ਹਾਕਮ ਫਿਰ ਜਿੰਮ ਜੁੰਮ ਦਾ ਸ਼ੌਕੀਨ ਵੀ ਹੈਗਾ ਹਨਾ?
ਹਾਂ ਬਾਈ, ਬਾਈ ਜਾਂਦੇ ਹਾਂ।
ਠੀਕ ਹੈ ਗੱਲ। ਹਾਕਮ ਹੈਗਾ ਜਿੰਮ ਦਾ ਸ਼ੌਕੀਨ ਤੇ ਜਾਨਵਰ ਕਰੀਏ ਇੱਧਰ ਵੀ ਮਾਰਦੇ ਕੈਮਰਾ। ਘਰੇ ਬਾਈ ਸ਼ੌਂਕ ਨਾਲ ਰੱਖਦਾ, ਨਾਲ ਖੇਤੀਬਾੜੀ ਦਾ ਕੰਮ ਆ। ਵਾਹ ਆ ਜਾ ਮੁੜਿਆ, ਇੱਧਰਲੇ ਬੰਨੇ ਆ ਜਾ, ਮੇਨ ਫੋਕਸ ਕਰਾਂਗੇ ਆਪਾਂ ਇੱਧਰੋਂ। ਤੇ ਸ਼ੁਰੂ ਹਾਕਮ ਫਿਰ ਝੋਟੀ ਤੋਂ ਕਰ ਦਈਏ।
ਕਰ ਦੋ।
ਆ ਜਾ ਬਾਈ, ਤੋਰ ਇਹਨੂੰ ਖੋਲ ਕੇ। ਸੂਆ ਕਿਹੜਾ ਸੂੰਦੀ ਆ?
ਸੂਆ ਬਾਈ ਇਹ ਤੀਜਾ ਸੂਗੀ ਹੁਣ।
ਠੀਕ ਆ ਗੱਲ। ਸੂਆ ਸੂਗੀ ਤੀਜਾ, ਤੇ ਇਹਦਾ ਜਿਹੜਾ ਸਟਰਕਚਰ ਹੈ ਬਾਡੀ ਦਾ, ਉਹ ਤੁਹਾਨੂੰ ਮੈਂ ਦੱਸਦਾ ਨਾ।
ਤੇ
ਕਲਰ ਜ਼ਰੂਰ ਇਹਦਾ ਬਲੈਕ ਆ ਗਿਆ, ਪਰ ਜਿਹੜਾ ਇਹਦਾ ਸਟਰਕਚਰ ਆ ਗਿਆ, ਢਾਂਚਾ ਆ ਗਿਆ, ਉਹ ਸੱਜਣੋ ਪਾਕਿਸਤਾਨ ਵਾਲੀ ਜਿਹੜੀ ਨੀਲੀ ਰਾਵੀ ਹੁੰਦੀ ਆ ਹਾਕਮ, ਉਹਦੇ ਨਾਲ ਦਾ ਆ ਗਿਆ ਜਮਾ। ਉਹ ਤੁਸੀਂ ਨੈੱਟ ਤੇ ਸਰਚ ਵੀ ਕਰ ਲਿਓ, ਪਾਕਿਸਤਾਨ ਵਾਲੀ ਇੱਕ ਮੱਝ ਨੇ ਕੱਢਿਆ ਹੋਇਆ ਕਾਫੀ ਦੁੱਧ, ਬਿਲਕੁਲ ਸੇਮ ਸਟਰਕਚਰ ਦੀ ਆ।
ਹਾਂਜੀ ਬਾਈ।
ਕੱਦ ਇਹਦਾ ਉਦਾਂ ਦਾ ਹੀ ਆ ਗਿਆ ਤੇ ਭਲੂਣ ਵੀ ਕਰੀ ਜਾਂਦੀ ਆ ਪੈਰਾਂ ਨੂੰ ਹਨਾ।
ਹਾਂ ਬਾਈ, ਥੋੜਾ ਜਿਹਾ ਹੈਗਾ ਗਾ।
ਤੇ ਦਿਨ ਕਿੰਨੇ ਬਾਕੀ ਨੇ ਹਾਕਮ ਦੇ?
ਦਿਨ ਅੱਜ ਬਾਈ ਨੌ ਦਿਨ ਬਾਕੀ ਆ।
ਨੌ ਦਿਨ ਇਹਦੇ ਪੈਂਡਿੰਗ ਆ ਗਏ। ਤੇ ਦੂਜੇ ਸੂਏ ਦੁੱਧ ਕਿੰਨਾ ਪਾਇਆ ਜੈਨੂਅਨ ਆਪਣੇ ਕੋਲੇ ਨੇ?
ਦੂਜੇ ਸੂਏ ਬਾਈ ਆਪਣੇ ਕੋਲੇ ਇਹ ਪੰਦਰਾਂ ਸੋਲਾਂ ਦੁੱਧ ਕੱਢੀ ਜਾਂਦੀ ਆ। ਘਰੇਲੂ ਆਪਣਾ ਹੋਆਗਾ, ਕੋਈ ਖੁਰਾਕ ਘਰੇਲੂ ਸਾਰਾ, ਕੋਈ ਉਹ ਨਹੀਂ ਵੀ ਜ਼ਿਆਦਾ ਆਪਾਂ ਦੁੱਧ ਤੇ ਲੈ ਕੇ ਜਾਈਏ ਜਾਂ ਜ਼ਿਆਦਾ ਜ਼ੋਰ ਮਾਰੀਏ।
ਠੀਕ ਆ ਗੱਲ।
ਜਿੰਨਾ ਨਾਰਮਲ ਘਰੇ ਕੱਢਦੀ ਹੈ ਬਸ ਆਪਣੇ ਪੰਦਰਾਂ ਸੋਲਾਂ ਲੀਟਰ ਦੀ ਜਾਂਦੀ ਆ।
ਠੀਕ ਆ, ਪੰਦਰਾਂ ਸੋਲਾਂ ਲੀਟਰ ਇਹਨੇ ਦੂਜੇ ਸੂਏ ਆਪਣੇ ਕੋਲ, ਜਿੱਦਾਂ ਵੀ ਆਪਾਂ ਨਾਰਮਲ ਘਰੇ ਚੋਣਿਆ ਚਵਾਈ ਚ ਮੱਝਾਂ ਉਦਾਂ ਪਾਇਆ।
ਹਾਂ ਹਾਂ, ਉਹਦੇ ਚ ਦਿੰਦੀ ਆ।
ਜ਼ੋਰ ਜਾਂ ਤਾਂ ਨਹੀਂ ਮਰਵਾਇਆ ਫਿਰ ਜਿਵੇਂ ਵਪਾਰੀ ਮਰਵਾਉਂਦੇ ਹੁੰਦੇ ਆ, ਜਾਂ ਜਿਵੇਂ ਕੋਈ ਕਹਿ ਲਈਏ ਵੀ ਦਬਾ ਦੇ ਕਿਹੜਾ ਇਹਨੂੰ ਕਿਹੜਾ ਹੋਰ ਵੀ, ਜਿਵੇਂ ਬਰੀਡਰ ਨਹੀਂ ਜ਼ੋਰ ਜਾਂ ਮਰਵਾਉਂਦੇ ਵੀ ਯਾਰ ਮੱਝ ਦਾ ਜ਼ੋਰ ਲਵਾ ਕੇ ਦੇਖ ਲੈਣਾ ਕਿ ਪੀਕ ਲੈਵਲ ਕਿੱਥੇ ਕੁ ਜਾਂਦੀ ਆ।
ਨਾ ਬਾਈ, ਵਪਾਰ ਵਾਲਾ ਤਾਂ ਆਪਣਾ ਨਾ ਨਾ, ਉਹ ਤਾਂ ਬਾਈ ਫਿਰ ਮੱਝ ਦੇ ਸਟਰਕਚਰ ਦੇ ਹਿਸਾਬ ਨਾਲ ਤੁਸੀਂ ਹਿਸਾਬ ਲਾ ਲਓ ਵੀ ਜੇ ਉਵੇਂ ਜ਼ੋਰ ਮਰਵਾਉਣਾ ਹੋਵੇ ਤਾਂ ਸਤਾਰਾਂ ਅਠਾਰਾਂ ਤੇ ਆਮ ਚੱਲ ਜੂਗੀ, ਕੋਈ ਉਹ ਨਹੀਂ।
ਠੀਕ ਆ ਗੱਲ। ਤੇ ਦਿਨ ਕਿੰਨੇ ਪੈਂਡਿੰਗ ਦੱਸਿਆ ਜੀ?
ਦਿਨ ਵੀਰੇ ਤੇਈ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਹੈਗੇ।
ਅੱਜ ਮੇਰਾ ਖਿਆਲ ਆ ਚੌਦਾਂ ਤਰੀਕ ਆ ਹਨਾ,
ਅੱਜ ਚੌਦਾਂ ਤਰੀਕ ਆ, ਨੌ ਦਿਨ ਬਾਕੀ ਆ ਦਿਨਾਂ ਦੇ ਹਿਸਾਬ ਨਾਲ ਅੱਜ।
ਆ ਤੇਈ ਤਰੀਕ ਨੂੰ ਇਹਦੇ ਬਾਈ ਕਹਿੰਦਾ ਦਿਨ ਪੂਰੇ ਨੇ। ਦਿਨਾਂ ਦੇ ਹਿਸਾਬ ਨਾਲ ਇਹਦੇ ਨੌ ਦਿਨ ਨੇ ਜਿਹੜੇ ਨੌ ਦਿਨ ਸੱਜਣੋਂ ਪੈਂਡਿੰਗ ਨੇ। ਢਾਂਚਾ ਜਿਵੇਂ ਤੁਹਾਨੂੰ ਦੱਸਿਆ ਬਿਲਕੁਲ ਡਿੱਟੋ ਪਾਕਿਸਤਾਨ ਵਾਲੀਆਂ ਮੱਝਾਂ ਨਾਲ ਦਾ ਬਿਲਕੁਲ। ਤੇ ਅਗਲੇ ਬੰਨੇ ਲਿਆ ਕੇ ਕੈਮਰਾ ਇੱਧਰ ਦੀ ਥਣ ਦਾ ਸਾਈਜ਼ ਵੀ ਦਿਖਾ ਦੇ, ਉਦਾਂ ਦਾ ਹੀ ਆ, ਕਲਰ ਜ਼ਰੂਰ ਇਹਦਾ ਬਲੈਕ ਆ। ਜੇ ਤੁਸੀਂ ਨੀਲੀ ਦਾ ਚੰਗਾ ਸੀਮਨ ਲਾਓਗੇ ਨਾ, ਢਾਂਚਾ ਨੀਲੀ ਵਾਲਿਆ, ਬੱਚਾ ਨੀਲੀ ਦਾ ਵੀ ਟੌਪ ਦਾ ਪਾ ਦੂਗੀ। ਤੇ ਮੋਹਰਾ ਦਾ ਤਾਂ ਯਾਰ ਇਹਨੇ ਪਾ ਹੀ ਦੇਣਾ। ਗੱਬਣ ਕਿਹੜੇ ਤੋਂ ਅੱਗੇ?
ਗੱਬਣ ਵੀਰੇ ਇਹ ਗੋਪੀ ਬੰਨ ਤੋਂ ਆ।
ਗੋਪੀ ਬੰਨ ਡਾਕਟਰ ਜਗਜੀਤ ਵਾਲੇ ਤੋਂ, ਉਹ ਵੀ ਆਪਣਾ ਮਿੱਤਰ ਆ ਬੰਦਾ, ਉਹ ਵੀ ਜਾਂਦਾ ਕੰਡੇ ਕੱਢਦਾ।
ਹਾਂ
ਤੇ ਗੋਪੀ ਦੀ ਝੋਟੀ ਨੇ ਮੇਰਾ ਖਿਆਲ ਹੈ ਮੇਲੇ ਤੇ ਤੇਈ ਕਿਲੋ ਦੁੱਧ ਕੱਢਿਆ, ਬਾਰਾਂ ਕਿਲੋ ਵਾਲੀ ਮੱਝ ਚੋਂ ਆ ਗਿਆ ਨਾ।
ਹਾਂ ਬਾਈ, ਇਹਦੇ ਬੱਚੇ ਵੀ ਵਧੀਆ ਦਿੰਦੀ ਹੈਗੀ। ਪਿਛਲੇ ਸੂਏ ਦੀ ਝੋਟੀ ਕਹੇਗਾ ਹਾਈਟ ਵਾਈਜ਼ ਸਾਰੀ ਸਟਰਕਚਰ ਵਾਈਜ਼ ਜਮਾ ਇੱਕ ਨੰਬਰ 'ਚ ਹੈਗੀ।
ਠੀਕ ਆ ਗੱਲ। ਇਸ ਵਾਰੀ ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਇਸ ਵਾਰੀ ਬਾਈ ਦੁੱਧ ਸੇਵਾ ਦਾ ਤੇ ਪਰ ਤੀਜੇ ਸੂਏ ਦੇ ਹਿਸਾਬ ਨਾਲ ਐਤਕੀ ਇਹ ਅਠਾਰਾਂ ਕਿਲੋ ਤੋਂ ਦੁੱਧ ਅੱਪ ਜਾਣਾ ਚਾਹੀਦਾ ਇਹਦਾ।
ਬਾਹਰੇ ਜਾਣਾ ਚਾਹੀਦਾ ਹੈ ਨਾ।
ਹਾਂ
ਜਿਹੜੇ ਹਿਸਾਬ ਨਾਲ ਇਹਦਾ ਆਰਡਰ ਹੈਗਾ, ਆਰਡਰ ਦੇ ਹਿਸਾਬ ਨਾਲ ਜੇ ਇਹਨੂੰ ਵੀਹ ਕਿਲੋ ਦੁੱਧ ਵੀ ਕਹਿ ਦਈਏ ਆਪਾਂ, ਵੀਹ ਵੀ ਇਹਦੇ ਚ ਖਪਦਾ ਯਾਰ, ਵੀ ਵੀਹ ਕਿਲੋ ਦੁੱਧ ਵੀ ਇਹ ਝੋਟੀ ਦੇ ਸਕਦੀ ਆ।
ਖਪ
ਇੱਥੋਂ ਦਿਖਾ ਦੀ ਗੈਰੀ ਗਾਂਹ ਵਾਲੇ ਬੰਨਿਓ ਆਰਡਰ ਵਿਊ ਕਰਕੇ, ਤੇ ਫਿਰ ਦਿਖਾ ਦੀ ਪਛਾਣ ਵਾਲੇ ਬੰਨਿਓ। ਆਰਡਰ ਦੀ ਤੁਹਾਨੂੰ ਮੈਂ ਚੜਾਈ ਦਿਖਾ ਦੂੰਗਾ ਪਛਾਣ ਵਾਲੇ ਬੰਨਿਓ ਵੀ ਆਰਡਰ ਚੌੜਾ ਕਿੰਨਾ, ਸ਼ੂ ਤੋਂ ਲਾ ਕੇ ਲਾ ਲਓ ਗਾਂਹ ਵਾਲੀ ਧੁੰਨ ਤੱਕ ਇਹਦਾ ਆਰਡਰ ਹੈ। ਥੋੜਾ ਜਿਹਾ ਆਪਾਂ ਗੱਲ ਕਰ ਲਈਏ ਡਰਦੀ ਆ ਕਿਉਂਕਿ ਘਰੇਲੂ ਜਾਨਵਰ ਆ। ਇੱਥੋਂ ਦਿਖਾ ਦੇ ਗੈਰੀ ਆਰਡਰ, ਇੱਥੋਂ ਦਿਖਾ ਦੇ, ਕਈ ਵਾਰੀ ਡਾਕਟਰ ਸਮਝ ਲੈਂਦਾ।
ਘਰੇਲੂ ਆ ਬਾਈ, ਡਾਕਟਰ ਕੋ
ਚਬਾਈ ਚ ਕਿਵੇਂ ਹਕਮ ਫੋਕੀ ਜਮਾ
ਚਵਾਈ ਚ ਬਾਈ ਇੱਕ ਨੰਬਰ ਆ ਗਈ ਜਮਾ, ਧਾਰ ਪੋਲੀ ਸੌ ਤੁਹਾਡਾ ਸੌ ਗਰੰਟੀ ਆ ਚਵਾਈ ਦੀ ਆਪਣੀ, ਜਮੀ ਆਪਣੀ ਗਰੰਟੀ, ਕੋਈ ਗਰੰਟੀ ਆਪਣੀ ਜੇ ਕੋਈ ਧਾਰ ਦਾ ਹੀ ਫਰਕ ਹੋਵੇ ਕਿਸੇ ਗੱਲ 'ਚ।
ਸ਼ਰਲਾ ਛਿੱਟਾ ਟੈਟ ਫੈਟ ਵੱਧ ਘੱਟ ਕੋਈ ਥਾਣਾ ਠੀਕ ਆ। ਜੇ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਆ ਵੀ ਥਣਾ ਦੀ ਓਟ ਤੇ ਭੇਜ ਦਾਂਗੇ ਆਪਾਂ।
ਹਾਂ ਬਾਈ, ਆਪਾਂ ਗਰੰਟੀ ਦੇ ਕੇ ਭੇਜ ਦਾਂਗੇ, ਆਪਣੀ ਜ਼ਿੰਮੇਵਾਰੀ ਹੈਗੀ ਇਸਦੇ ਥਣਾਂ ਦੀ।
ਠੀਕ ਆ ਗੱਲ। ਪੈਸਿਆਂ ਦੀ ਆ ਗਈ ਫਿਰ ਗੱਲ, ਹੁਣ ਕਿੰਨੇ ਲਵਾਂਗੇ ਇਹਦੇ?
ਪੈਸੇ ਤਾਂ ਬਾਈ ਤੇਰੇ ਸਾਹਮਣੇ ਆ ਜਿਹੜਾ ਚੱਲਦਾ ਗਾ, ਆਪਾਂ ਕੋਈ ਜ਼ਿਆਦਾ ਨਹੀਂ ਮੰਗਣੇ ਪੈਸੇ, ਆਪਾਂ ਇਹਦੇ ਬਸ ਮੁੱਲ ਨਹੀਂ ਕਰਨਾ, ਜਿੰਨੇ ਕੁ ਪੈਸਿਆਂ ਦਾ ਆਪਣਾ ਮਾਲ ਆ, ਜਿੰਨੇ ਕੁ ਆਪਾਂ ਲੈਣੇ ਆਗੇ, ਆਪਾਂ ਉਨੇ ਮੁੱਲ ਕਰਕੇ ਪੈਸੇ ਲੈਣੇ ਆ।
ਠੀਕ ਠੀਕ, ਕਿੰਨੇ ਲਵਾਂਗੇ?
ਆਪਾਂ ਬਾਈ ਇਹਦਾ ਮੱਝ ਦਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਮੁੱਲ ਹੈਗਾ
ਜਮੀ ਫਿਕਸ ਕਰ ਦੇ ਕੰਮ।
ਫਿਕਸ ਬਾਈ, ਇੱਕ ਬਿਆਲੀ ਚੋਂ ਮਾਨਤਾਨ ਕਰ ਦਾਂਗੇ ਬਸ, ਹੋਰ ਇਹਦੇ 'ਚ ਜ਼ਿਆਦਾ ਨਹੀਂ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਆਪਾਂ ਇਹਦਾ ਦੋ ਮੰਗ ਲਈਏ, ਇੱਕ ਅੱਸੀ ਮੰਗੀ ਜਾਈਏ, ਉਹ ਨਹੀਂ ਕੰਮ।
ਆ ਸੂਆ ਜੈਨੂਅਨ ਹੀ ਤੀਜਾ ਕਹਿ ਰਹੀ, ਉਹ ਲੱਤਾਂ ਨੂੰ ਦਿਖਾ ਦੇ ਥੋੜੀ ਥੋੜੀ ਬਾਹ ਲੱਗ ਗਈ ਆਉਣ ਹਨਾ, ਅਗਲੇ ਪੈਰਾਂ ਨੂੰ ਬਾਜ ਹੀ ਲੱਗ ਗਈ ਆਉਣ ਥੋੜੀ ਥੋੜੀ ਭਲੂਣ।
ਹਾਂ ਬਾਈ ਭਲੂਣ ਤੋਂ ਹਾਂ
ਤੇ ਬਾਕੀ ਪਰਸਨਲ ਤੌਰ ਤੇ ਵੀ ਆਪਾਂ ਕਹਿ ਦਿੰਦੇ ਕਈ ਚੀਜ਼ਾਂ ਪਰਸਨਲ ਤੌਰ ਤੇ ਨਹੀਂ ਪਸੰਦੀਦੀਆਂ ਹੁੰਦੀਆਂ ਹਨਾ, ਜਿੱਦਾਂ ਆਪਾਂ ਜਾਂਦੇ ਆ ਮਾਰਕੀਟ 'ਚ, ਇਹ ਮੱਝ ਜਿਵੇਂ ਆਪਾਂ ਭਰਾ ਕਮੈਂਟ ਕਰਨਗੇ ਵੀ ਜੇ ਤੈਨੂੰ ਇੰਨੀ ਪਰਸਨਲ ਚੰਗੀ ਆ ਵੀ ਤੂੰ ਹੀ ਲੈ ਜਾ, ਕਿਉਂਕਿ ਮੈਂ ਡੇਲੀ ਬਹੁਤ ਸਾਰੀਆਂ ਦੇਖਦਾ, ਮੈਂ ਕਾਫੀ ਖਰੀਦ ਨਹੀਂ ਸਕਦਾ ਨਾ, ਪਰ ਉਦਾਂ ਚੰਗੀ ਆ।
ਪਸੰਦੀਦਾ। ਹਾਂ ਹਾਂ ਕਰਦੇ ਆ ਬਾਈ। ਹਾਂ
ਸਟਰਕਚਰ ਇਹਦਾ ਜਿਵੇਂ ਪੁੱਛੋ ਤੋਂ ਦਿਖਾਈ ਸੀ ਇੱਕ ਝੋਟੀ ਮੈਂ, ਉਦਾਂ ਦਾ ਸਟਰਕਚਰ ਆ ਜਿੱਦਾਂ ਪਾਕਿਸਤਾਨ ਵਾਲੀਆਂ ਮੱਝਾਂ ਦਾ ਹੁੰਦਾ, ਕਿਉਂਕਿ ਇਹ ਚੀਜ਼ ਆ ਜਿਹੜੀ ਇਹ ਸਾਹਮਣੇ ਦਿਖਦੀ ਆ, ਲੁਕਾਉਣ ਵਾਲੀ ਨਹੀਂ ਹੈਗੀ ਬਾਈ।
ਨਾ ਬਾਈ ਸਾਰਾ ਸਾਹਮਣੇ ਹੈਗਾ।
ਹਾਂ, ਸਾਰਾ ਕੁਝ ਸਾਹਮਣੇ, ਸ਼ੀਸ਼ਾ ਸਾਹਮਣੇ ਆ। ਕਈ ਭਰਾ ਕਹਿੰਦੇ ਨੇ ਵੀ ਆਪਾਂ ਨੇ ਯਾਰ ਆਹ ਵਪਾਰੀ ਤੋਂ ਨਹੀਂ ਲੈਣੀ, ਘਰੇਲੂ ਦੇ ਘਰੋਂ ਵੀਡੀਓ ਬਣਾਇਆ ਕਰੋ। ਅੱਜ ਘਰੇਲੂ ਬਾਈ ਦੇ ਘਰੋਂ ਬਣਾਈ ਆ, ਤੇ ਜਿਹੜਾ ਮੁੱਲ ਹੈ ਮੁੱਲ ਬਾਈ ਨੇ ਵੀ ਜਾਇਜ਼ ਕਰਿਆ, ਤੇ ਵਪਾਰੀ ਕੋਲ ਹੁੰਦੀ ਤੁਸੀਂ ਸਮਝਦਾਰ ਹੋ ਵੀ ਯਾਰ ਉਹਨਾਂ ਨੂੰ ਵੀ ਖਰਚੇ ਪੱਠੇ ਜ਼ਿਆਦੇ ਪੈ ਜਾਂਦੇ ਨੇ ਬਾਈ ਹਨਾ।
ਹਾਂ ਬਾਈ, ਬਾਕੀ ਮੱਝ ਪਹਾੜੇ ਤੇ ਮਿਲਦੀ ਹੈਗੀ, ਤੁਸੀਂ ਦੋ ਮਹੀਨਿਆਂ ਬਾਅਦ ਇੱਕ ਮੁੱਠੀ ਪਹਾੜੇ ਦੀ ਪਾ ਕੇ ਬਹਿ ਜਾਓ, ਸੱਤ ਮਹੀਨੇ ਗੱਭਣ ਹੋ ਕੇ ਦੁੱਧ ਦਿੰਦੀ ਹੈਗੀ।
ਠੀਕ ਹੈ,
ਇਹ ਲੰਮਾ ਟਾਈਮ, ਸੱਤ ਮਹੀਨੇ ਬਾਅਦ ਆਪ ਛੱਡਣੀ ਪੈਂਦੀ ਹੈਗੀ ਵੀ ਹੁਣ ਨੇੜੇ ਆ ਗਿਆ।
ਲੰਮਾ ਟਾਈਮ। ਠੀਕ ਹੈ ਗੱਲ। ਤੇ ਹੁਣ ਆ ਜਾ ਕਰੀ ਦੋ ਨੰਬਰ ਤੇ ਆ ਬੱਚੀ ਤੇ ਮਾਰ ਦੇ ਕੈਮਰਾ।
ਸੁਭਾਅ ਦੀ ਤਾਂ ਠੰਡੀ ਲੱਗਦੀ ਆ, ਚਗਾਰਾ ਕਰੀ ਜਾਂਦੀ।
ਇਹ ਬਾਈ ਜਮਾਂ ਠੰਡੀ ਸੀਲ ਹੈਗੀ ਆਪਣੇ ਕੋਈ।
ਠੀਕ ਹੈ। ਕਿੰਨੇ ਟਾਈਮ ਦੀ ਗੱਭਣਾ ਤੋਰ ਬਾਈ?
ਇਹ ਬਾਈ ਸਾਢੇ ਪੰਜ ਮਹੀਨੇ ਤੋਂ ਉੱਪਰ ਹੋ ਗਈ ਗੱਭਣ।
ਸਾਢੇ ਪੰਜ ਤੋਂ ਪਲੱਸ।
ਹਾਂ, ਇਹ ਬਾਈ ਡੈਨਮਾਰਕ ਦਾ ਨੰਬਰ ਨਹੀਂ ਮੇਰੇ ਯਾਦ, ਨੰਬਰ ਦੇਖਣਾ ਪਊ ਜਾਂ ਡਾਕਟਰ ਨੂੰ ਪੁੱਛਣਾ ਪਊਗਾ।
ਕਿਹੜੇ ਸੀਮਨ ਤੋਂ ਗੱਭਣਾ ਇਹ? ਠੀਕ ਹੈ ਗੱਲ।
ਊਂ ਡੈਨਮਾਰਕ ਦਾ ਲੱਗ ਗਿਆ ਇਹਦੇ ਸੀਮਨ।
ਉਹ ਕਨਫਰਮ ਹੈ।
ਹਾਂ, ਉਹ ਕਨਫਰਮ ਹੈਗਾ, ਆਪਣੇ ਕੋਲੇ ਸਟਰਾ ਵੀ ਪਿਆ ਹੁਣ।
ਸੂਆ ਕਿਹੜਾ ਸੂਗੀ?
ਸੂਆ ਵੀਰੇ ਇਹ ਚੌਥਾ ਸੂਣਾ ਗਾ ਤੇ ਤੀਜੇ ਹੁਣ ਸੂਈ ਹੋਈ ਹੈ, ਚੌਥੇ ਵਾਸਤੇ ਗੱਭਣ ਹੈਗੀ।
ਠੀਕ ਆ,
ਦੇਖਣ ਵਾਲੇ ਮੇਰੇ ਕੋਲ ਬੰਦੇ ਆ ਜਿਹਨੇ ਦੇਖੀ ਹੈਗੀ, ਕਹਿੰਦੇ ਆ ਵੀ ਬਾਈ ਦੂਜੇ ਸੂਏ ਲੱਗਦੀ ਹੈਗੀ, ਤੀਜੇ ਸੂਏ ਲੱਗਦੀ ਆ।
ਠੀਕ ਠੀਕ ਹੈ ਗੱਲ।
ਜੇ ਆਪਾਂ ਕਹਿ ਦਈਏ ਤੇ ਉਹ ਵੀ ਚੱਲ ਜਾਣਾ, ਪਰ ਆਪਾਂ ਗਲਤ ਗੱਲ ਕਰਦੇ ਨਹੀਂ।
ਠੀਕ ਹੈ, ਠੀਕ ਹੈ। ਬਾਈ ਕਹਿੰਦਾ ਸੂਆ ਸੂਣੀਆਂ ਚੌਥਾ, ਪਰ ਚੌਥਾ ਨਹੀਂ ਲੱਗਦੀ ਯਾਰ ਇਹ, ਵੱਧ ਤੋਂ ਵੱਧ ਦੂਜਾ ਜਾਂ ਤੀਜਾ ਹੀ ਲੱਗਦੀ ਆ ਜਿਹੜੇ ਹਿਸਾਬ ਨਾਲ ਇਹਦਾ ਬਾਡੀ ਸਟਰਕਚਰ ਆ।
ਹਾਂ ਬਾਈ, ਬਾਡੀ ਸਟਰਕਚਰ ਹੈਗਾ ਬੱਚੀਆਂ ਦਾ।
ਬਾਡੀ ਸਟਰਕਚਰ ਆ, ਜਿਵੇਂ ਲੈਗ ਸਕੋਰ ਵਾਲੇ ਪੱਖ ਤੋਂ ਇਹਦੀ ਗੱਲ ਕਰ ਲਈਏ, ਤਾਜੀ ਦਾ ਦੁੱਧ ਕਿੰਨਾ ਕੁ ਬਾਈ ਦਾ?
ਤਾਜ਼ੀ ਆ ਦੁੱਧ ਬਾਈ, ਇਹ ਅਠਾਰਾਂ ਪਲੱਸ ਇਹ ਦਿੰਦੀ ਆ ਆਪਣੇ ਕੋਲੇ।
ਠੀਕ ਆ ਗੱਲ, ਜਿੱਦਾਂ ਨਾਰਮਲ ਚਰਾਈ ਚ।
ਤੇ ਨਾਰਮਲ ਤਾਂ ਆਪਾਂ ਨੂੰ ਤੁਹਾਨੂੰ ਪਤਾ ਘਰੇ ਸਾਈਲੇਜ ਹੀ ਪੈਂਦਾ ਗਾ, ਹੋਰ ਕੋਈ ਜ਼ਿਆਦਾ ਨਹੀਂ, ਕਦੇ ਆਪਾਂ ਨੇ ਕੋਈ ਕਿਸੇ ਮੁੱਲ ਦੀ ਫੀਡ ਵਗੈਰਾ ਨਹੀਂ ਵਰਤੀ ਹੈਗੀ।
ਠੀਕ ਆ ਗੱਲ, ਠੀਕ ਆ ਗੱਲ,
ਆਪਦੀ ਕਰਾ ਕੇ ਮਾੜੀ ਮੋਟੀ ਪਾ ਲਈਦੀ ਹੈਗੀ ਜਾਂ ਚਾਰ ਚੂਰ ਪਾਉਂਦੇ ਆ, ਦਈ ਜਾਂਦੀ ਆ ਅਠਾਰਾਂ ਕਿਲੋ ਦੁੱਧ।
ਠੀਕ ਆ ਗੱਲ। ਅਠਾਰਾਂ ਕਿਲੋ ਦੇਈ ਜਾਂਦੇ ਆ। ਡੈਨਮਾਰਕ ਤੋਂ ਗੱਭਣਾ ਹੈ, ਸਾਢੇ ਪੰਜ ਤੋਂ ਪਲੱਸ ਹੋ ਗਈ। ਤੇ ਅੱਜ ਦੁੱਧ ਕਿੰਨਾ ਹਾਜ਼ਰ ਹੈ?
ਅੱਜ ਵੀਰੇ ਇਹਦਾ ਸੱਤ ਪਲੱਸ ਹੈਗਾ,
ਸੱਤ ਪਲੱਸ ਅੱਜ ਵੀ ਹਾਜ਼ਰ ਹੈ ਇਹਦੇ ਕੋਲ।
ਅੱਜ ਵੀ ਹਾਜ਼ਰ ਹੈਗਾ ਗਾ।
ਦੋਨੇ ਟਾਈਮ ਮਿਲਦੀ ਹੈ,
ਹਾਂ, ਦੋਨੋਂ ਟਾਈਮ ਮਿਲਦੀ ਹੈਗੀ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਪਹਾੜਾ ਪਾਉਣ ਦੀ ਲੋੜ ਨਹੀਂ। ਜਦੋਂ ਜੀ ਕਰਦਾ ਦੋ ਟਾਈਮ ਚੋਣੀਆਂ, ਤਿੰਨ ਟਾਈਮ ਚੋਣੀਆਂ, ਥਾਪੀ ਮਾਰ ਕੇ ਬਹਿ ਜਾਓ, ਜਦੋਂ ਮਰਜ਼ੀ ਬਹਿ ਜਾਓ।
ਜਦੋਂ ਮਰਜ਼ੀ ਬਹਿ ਜਾਓ। ਤੇ ਬਾਕੀ ਚਗਾਲੀ ਕਰੀ ਜਾਂਦੀ ਆ, ਸੁਭਾਅ ਤਾਂ ਦੱਸਦੀ ਆ ਵੀ ਸੁਭਾਅ ਦੀ ਠੰਡੀ ਆ ਤੇ ਸਟਰਕਚਰ ਦੀ ਵੀ ਫੁੱਲ ਮਜ਼ਬੂਤ ਆ, ਕੱਦ ਕਾਠ ਵੀ ਚੰਗਾ ਰੱਖਦੀ ਆ।
ਹਾਂ, ਸੁਭਾਅ ਹੀ ਠੰਡੀ ਆ ਬਾਈ।
ਉੱਪਰੇ ਬੰਦੇ ਤੋਂ ਪਸ਼ੂ ਜ਼ਰੂਰ ਡਰ ਜਾਂਦਾ ਕਈ ਵਾਰੀ, ਜਿੱਦਾਂ ਬਾਈ ਹੁਰੀ ਇਹਦੇ ਨੇੜੇ ਰਹਿੰਦੇ ਆ।
ਹਾਂ,
ਵਪਾਰੀ ਕੋਲ ਹੁੰਦੀ ਤਾਂ ਇਹਨੂੰ ਦੂਜਾ ਸੂਈ ਕਹਿਣਾ ਸੀ, ਕਿਉਂਕਿ ਦੂਜੇ ਵਾਲਾ ਢਾਂਚਾ ਜੀ ਲੱਗਦਾ ਇਹਦਾ ਸਟਰਕਚਰ ਆ ਜਿਹੜਾ ਦੂਜੇ ਸੂਏ ਵਾਲੀ ਲੱਗਦਾ।
ਉਹ ਬਾਈ ਢਾਂਚਾ ਹੈਗਾ ਬਾਈ।
ਇਹਦੇ ਹਾਕਮ ਕਿੰਨੇ ਪੈਸੇ ਲਵਾਂਗੇ?
ਇਹਦੇ ਵੀ ਬਾਈ ਮੁੱਲ ਤਾਂ ਨਹੀਂ ਆਪਾਂ ਕਰਨਾ ਕੋਈ, ਬਸ ਜਿਵੇਂ ਦੇਣੀ ਆਪਾਂ ਇਹ ਪੈਂਤੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਪੈਂਤੀ ਚ ਮਾਨਤਾਨ ਹੋ ਜੂ। ਨੰਬਰ ਬੋਲ ਦਿਓ ਜੀ
ਅਠਾਨਵੇਂ ਪੰਜ ਸੌ ਛਪੰਜਾ ਜ਼ੀਰੋ ਨੜਿਨਵੇਂ ਤਰਤਾਲੀ, ਅਠਾਨਵੇਂ ਪੰਜ ਸੌ ਛਪੰਜਾ ਜ਼ੀਰੋ ਨੜਿਨਵੇਂ ਤਰਤਾਲੀ।
ਇੱਕ ਵਾਰੀ ਫਿਰ ਬੋਲੋ। ਆ ਪਿੰਡ ਆ ਗਿਆ ਬਾਈ ਦਾ ਸ਼ਾਜਲਾ, ਸੁਨਾਮ ਤੋਂ ਕਿੰਨੀ ਦੂਰ ਆ ਇਹ?
ਸੁਨਾਮ ਤੋਂ ਵੀਰੇ ਪੰਦਰਾਂ ਕਿਲੋਮੀਟਰ ਆ, ਲਹਿਰੇ ਅੱਗੇ ਤੋਂ ਗਿਆਰਾਂ ਕਿਲੋਮੀਟਰ ਆ, ਮੇਨ ਰੋਡ ਦੇ ਉੱਪਰ ਹੀ ਰਹਿ ਜਾਂਦਾ ਗਾ।
ਠੀਕ ਹੈ ਗੱਲ। ਤੇ ਬਾਕੀ ਨੰਬਰ ਬਾਈ ਦਾ ਵੀਡੀਓ ਚ ਲਾ ਦੂੰਗਾ, ਜਿਹੜੇ ਭਰਾ ਨੂੰ ਦੋਨੇ ਪਸ਼ੂਆਂ ਚੋਂ ਕੋਈ ਵੀ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।